ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੁਣੇ ਹੁਣੇ, ਬੱਚਿਆਂ ਵਾਲਿਆਂ ਦੇ ਲਈ ਆਈ ਇਹ ਵੱਡੀ ਖਬਰ, ਮਾਪੇ ਹੋ ਜਾਣ ਸਾਵਧਾਨ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਦੋਸਤੋ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੀ ਹਾਂ, ਫੋਨ ਚਾਰਜਿੰਗ ਬੋਰਡ ਆਮ ਤੌਰ ਤੇ ਬੈੱਡ ਦੇ ਨੇੜੇ ਹੁੰਦਾ ਹੈ ਤੇ ਲੋਕ ਵਾਰ-ਵਾਰ ਬੈੱਡ ਤੋਂ ਉੱਠਣ ਅਤੇ ਅਸੁਵਿਧਾ ਤੋਂ ਬਚਣ ਲਈ ਅਜਿਹੇ ਪ੍ਰਬੰਧ ਕਰਦੇ ਹਨ ਅਤੇ ਫੋਨ ਚਾਰਜਰ ਕਰਦੇ ਸਮੇਂ ਚਾਰਜਰ ਬੈੱਡ ਦੇ ਕੋਲ ਹੀ ਛੱਡ ਦਿੰਦੇ ਹਨ। ਜਿਸ ਘਰ 'ਚ ਬੱਚੇ ਨਹੀਂ ਹੁੰਦੇ, ਉੱਥੇ ਇਸ ਤਰ੍ਹਾਂ ਦੀ ਲਾਪਰਵਾਹੀ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਪਰ ਜੇਕਰ ਬੋਰਡ 'ਤੇ ਲਗਾਇਆ ਚਾਰਜਰ ਕਿਸੇ ਬੱਚੇ ਦੇ ਸੰਪਰਕ 'ਚ ਆ ਜਾਵੇ ਤਾਂ ਕਈ ਵਾਰ ਇਹ ਜਾਨਲੇਵਾ ਵੀ ਹੋ ਸਕਦਾ ਹੈ। ਤੇਲੰਗਾਨਾ ਦੇ ਨਿਰਮਲ ਜ਼ਿਲ੍ਹੇ 'ਚ ਇੱਕ ਬੱਚੀ ਦੇ ਮੂੰਹ 'ਚ ਚਾਰਜਰ ਲੈ ਜਾ ਕੇ ਜਾਣ ਦਾ ਮਾਮਲਾ ਸਾਹਮਣੇ ਆਇਆ ਤੇ ਡੇਢ ਸਾਲ ਦੀ ਬੱਚੀ ਬੋਰਡ ਨਾਲ ਲੱਗੇ ਮੋਬਾਈਲ ਚਾਰਜਰ ਦਾ ਸ਼ਿਕਾਰ ਹੋ ਗਈ। ਡੇਢ ਸਾਲ ਦੀ ਅਰਾਧਿਆ ਨੂੰ ਪਤਾ ਨਹੀਂ ਸੀ ਕਿ ਬੋਰਡ ਤੋਂ ਲਟਕ ਰਹੇ ਚਾਰਜਰ 'ਚ ਕਰੰਟ ਹੈ। ਉਸਨੇ ਇਸ ਨਾਲ ਖੇਡਣਾ ਸ਼ੁਰੂ ਕਰ ਦਿੱਤਾ ਅਤੇ ਚਾਰਜਰ ਦੀ ਤਾਰ ਮੂੰਹ ਵਿੱਚ ਪਾ ਲਈ। ਚਾਰਜਰ ਤੋਂ ਕਰੰਟ ਆਉਣ ਕਰਕੇ ਅਰਾਧਿਆ ਦੇ ਮੂੰਹ 'ਚ ਝਟਕਾ ਲੱਗਾ ਤੇ ਉਹ ਉੱਚੀ ਉੱਚੀ ਰੋਣ ਲੱਗੀ। ਅਰਾਧਿਆ ਦੀ ਆਵਾਜ਼ ਸੁਣ ਕੇ ਪਰਿਵਾਰਕ ਮੈਂਬਰ ਉਸ ਕੋਲ ਆਏ, ਤੁਰੰਤ ਉਸ ਨੂੰ ਇਲਾਜ ਲਈ ਹਸਪਤਾਲ ਲੈ ਗਏ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਚਾਰਜਰ ਦੇ ਪਿੰਨ ਤੱਕ ਅਰਾਧਿਆ ਦੀ ਆਸਾਨੀ ਨਾਲ ਪਹੁੰਚ ਉਸ ਦੀ ਜਾਨ ਲੈ ਗਈ ਅਤੇ ਪਰਿਵਾਰ ਵਾਲੇ ਅਰਾਧਿਆ ਨੂੰ ਬੇਹੋਸ਼ੀ ਦੀ ਹਾਲਤ 'ਚ ਹਸਪਤਾਲ ਲੈ ਗਏ। ਡਾਕਟਰਾਂ ਨੇ ਪਰਿਵਾਰ ਨੂੰ ਦੱਸਿਆ ਕਿ ਅਰਾਧਿਆ ਦੀ ਮੌਤ ਬਿਜਲੀ ਦਾ ਕਰੰਟ ਲੱਗਣ ਕਰਕੇ ਹੋਈ ਆ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।